ਦੀ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਹੋਣ ਜਾ ਰਿਹਾ। mahapanchayat ਦੇ ਜ਼ਰੀਏ ਕਿਸਾਨਾਂ ਦੇ ਵੱਲੋਂ ਆਪਣੀ ਤਾਕਤ ਵਿਖਾਈ ਜਾਵੇਗੀ। ਜਗਜੀਤ ਡੱਲੇਵਾਲ mahapanchayat ਨੂੰ ਸੰਬੋਧਨ ਕਰਨਗੇ। ਮੋਰਚੇ ਦਾ ਦਾਅਵਾ ਹੈ ਕਿ 2 ਲੱਖ ਕਿਸਾਨ ਇਸ mahapanchayat ਦੇ ਵਿੱਚ ਸ਼ਾਮਲ ਹੋਣਗੇ, ਜੋ ਕਿ ਕਿਸਾਨਾਂ ਵੱਲੋਂ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ। mahapanchayat ਦੇ ਵਿੱਚ ਸਮਾਜਿਕ, ਧਾਰਮਿਕ ਸ਼ਖਸੀਅਤਾਂ ਅਤੇ ਕਲਾਕਾਰ ਸ਼ਾਮਲ ਹੋਣਗੇ। 5 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹਰ 100 ਮੀਟਰ ਦੀ ਦੂਰੀ ਤੇ ਲਾਊਡ ਸਪੀਕਰ, ਸਿਆਸੀ ਲੀਡਰਾਂ ਨੂੰ ਮੰਚ ਤੇ ਜਗ੍ਹਾ ਨਹੀਂ ਦਿੱਤੀ ਜਾਵੇਗੀ। ਇਹ ਵੀ ਬਿਲਕੁਲ ਸਪਸ਼ਟ ਕੀਤਾ ਗਿਆ ਕਿ ਜੇਕਰ ਕੋਈ ਸਿਆਸੀ ਲੀਡਰ ਪਹੁੰਚਦਾ ਉੱਥੇ ਤਾਂ ਉਹਨਾਂ ਨੂੰ ਮੰਚ ਤੇ ਬਿਲਕੁਲ ਵੀ ਜਗ੍ਹਾ ਨਹੀਂ ਦਿੱਤੀ ਜਾਵੇਗੀ। ਤਾਂ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੇ ਵੱਲੋਂ ਜੋ ਕਿ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ 40 ਦਿਨਾਂ ਤੋਂ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ। ਇਸ ਦੇ ਵਿਚਾਲੇ mahapanchayat ਜੋ ਕਿ ਸੱਦੀ ਗਈ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਇਸ mahapanchayat ਦਾ ਹਿੱਸਾ ਬਣਨ, mahapanchayat ਦੇ ਵਿੱਚ ਸ਼ਾਮਲ ਹੋਣ। ਤੇ ਮੋਰਚੇ ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਕਿ 2 ਲੱਖ ਕਿਸਾਨ ਇਸ mahapanchayat ਦੇ ਵਿੱਚ ਸ਼ਾਮਲ ਹੋਣਗੇ। ਖਨੌਰੀ ਮੋਰਚੇ ਦੀ mahapanchayat ਦੇ ਵਿਚਾਲੇ ਅੱਜ ਐਸਕੇਐਮ ਦੀ ਵੀ ਵੱਖਰੀ mahapanchayat ਹੋਣ ਜਾ ਰਹੀ ਹੈ। ਅੱਜ ਹਰਿਆਣਾ ਦੇ ਟੋਹਾਣਾ ਦੇ ਵਿੱਚ ਐਸਕੇਐਮ ਦੀ mahapanchayat ਹੋਵੇਗੀ। ਦੇਸ਼ ਭਰ ਤੋਂ ਕਿਸਾਨ ਜਥੇਬੰਦੀਆਂ ਦੇ ਮੈਂਬਰ ਇਸ ਦੇ ਵਿੱਚ ਸ਼ਾਮਲ ਹੋਣਗੇ। ਮੰਡੀਕਰਨ ਬਾਰੇ ਕੇਂਦਰ ਦੇ ਖਰੜੇ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਵੇਗਾ। ਤਾਂ ਖਨੌਰੀ ਮੋਰਚੇ ਦੀ mahapanchayat ਦੇ ਵਿਚਾਲੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਜੋ ਕਿ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇਗਾ। ਹਰਿਆਣਾ ਦੇ ਟੋਹਾਣਾ ਦੇ ਵਿੱਚ ਐਸਕੇਐਮ ਦੇ ਵੱਲੋਂ mahapanchayat ਕੀਤੀ ਜਾ ਰਹੀ ਹੈ। ਦੇਸ਼ ਭਰ ਤੋਂ ਕਿਸਾਨ ਜਥੇਬੰਦੀਆਂ ਦੇ ਮੈਂਬਰ ਇਸ ਦੇ ਵਿੱਚ ਸ਼ਾਮਲ ਹੋਣਗੇ। ਮੰਡੀਕਰਨ ਬਾਰੇ ਜੋ ਕੇਂਦਰ ਦਾ ਖਰੜਾ ਹੈ ਉਸ ਦਾ ਵਿਰੋਧ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਵੀ ਕਿਸਾਨ ਜਥੇਬੰਦੀਆਂ ਐਸਕੇਐਮ ਇਸ ਖਰੜੇ ਦਾ ਵਿਰੋਧ ਕਰ ਚੁੱਕੀਆਂ ਨੇ ਤੇ ਇਸੇ ਵਿਰੋਧ ਨੂੰ ਲੈ ਕੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਐਸਕੇਐਮ ਦੇ ਵੱਲੋਂ ਇਹ mahapanchayat ਰੱਖੀ ਗਈ ਹੈ।
ਤਰ੍ਹਾਂ ਦੇ ਨੇ।
ਖਨੌਰੀ ਬਾਰਡਰ ਤੇ ਸ਼ਨੀਵਾਰ ਨੂੰ ਕਿਸਾਨਾਂ ਨੇ mahapanchayat ਸੱਦੀ ਹੈ। ਇਸ ਦੇ ਬਰਾਬਰ ਹੀ ਐਸਕੇਐਮ ਨੇ ਵੀ ਇਸੇ ਦਿਨ ਹਰਿਆਣਾ ਦੇ ਟੋਹਾਣਾ 'ਚ ਤਾਂ 9 ਜਨਵਰੀ ਨੂੰ ਮੋਗਾ 'ਚ mahapanchayat ਸੱਦ ਲਈ ਹੈ, ਜਿੱਥੇ ਐਸਕੇਐਮ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਵੱਡੀ ਗਿਣਤੀ 'ਚ ਕਿਸਾਨਾਂ ਨੂੰ ਸ਼ਾਮਲ ਹੋਣ ਲਈ ਕਿਹਾ ਹੈ। ਤਾਂ ਉਧਰ ਖਨੌਰੀ ਬਾਰਡਰ ਤੇ ਵੀ ਆਗੂਆਂ ਨੇ ਕਿਸਾਨਾਂ ਨੂੰ ਆਉਣ ਦਾ ਸੱਦਾ ਦਿੱਤਾ ਹੈ ਤੇ ਕਿਹਾ ਹੈ ਕਿ ਇਸ mahapanchayat 'ਚ ਮਰਨ ਵਰਤ ਤੇ ਬੈਠੇ ਡੱਲੇਵਾਲ ਕਿਸਾਨਾਂ ਦੇ ਨਾਂ ਸੰਦੇਸ਼ ਦੇਣਗੇ।
ਦੋ ਪ੍ਰੋਗਰਾਮ ਦਿੱਤੇ ਹੈ ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ, ਇੱਕ ਟੋਹਾਣੇ ਦੇ ਵਿੱਚ 4 ਤਰੀਕ ਨੂੰ ਯਾਨੀ ਕੱਲ੍ਹ ਨੂੰ Mahapanchyat ਕਰ ਰਹੇ ਹਾਂ, ਦੂਜੀ ਅਸੀਂ ਮੋਗੇ ਦੇ ਵਿੱਚ ਇੱਕ Mahapanchyat ਕਰ ਰਹੇ ਹਾਂ ਬਹੁਤ ਵੱਡੀ। ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ, ਉਹਨੂੰ ਰੱਦ ਕਰਾਉਣ ਦੀ ਖਾਤਰ, ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ, ਦੂਜੇ ਉਹ ਟੇਢੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ, ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ ਨੇ।
msp guarantee कानून की लड़ाई को मजबूत करना चाहते हैं, जो भी किसान भाई सरदार जगजीत सिंह डल्लेवाल जी से प्रेम करते हैं, उनसे स्नेह करते हैं, उनसे लगाव करते हैं, उन सब से निवेदन है कि वो सारे खनौरी मोर्चे पर आए। खनौरी किसान मोर्चे पर से ही सरदार जगजीत सिंह डल्लेवाल जी अपना 2 से 3 मिनट का जरूरी संदेश देशवासियों को देंगे।
ਇਸ ਵਿਚਾਲੇ News18 ਦੇ ਨਾਲ ਦੋਹਾਂ ਜਥੇਬੰਦੀਆਂ ਦੇ ਆਗੂਆਂ ਨੇ ਗੱਲ ਕੀਤੀ, ਜਿਸ 'ਚ ਐਸਕੇਐਮ ਦੇ ਆਗੂ ਨੇ ਕਿਹਾ ਕਿ ਉਹਨਾਂ ਦਾ ਪ੍ਰੋਗਰਾਮ ਤਾਂ ਪਹਿਲਾਂ ਤੋਂ ਹੀ ਤੈਅ ਸੀ। ਉਧਰ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਆਗੂ ਮੁਤਾਬਕ ਐਸਕੇਐਮ ਨੂੰ ਪ੍ਰੋਗਰਾਮ ਉਲੀਕਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ।
ਇਹਨਾਂ ਨੇ ਕਿਹਾ ਸਾਨੂੰ ਇਹ ਕਿਹਾ ਸੀ ਵੀ ਸਾਡੇ ਮੁਕਾਬਲੇ ਦੇ ਪ੍ਰੋਗਰਾਮ ਨਾ ਦਿਆ ਕਰੋ, ਜੋ ਮੀਟਿੰਗ ਹੋਈ ਹੈ ਜਿਹੜੀ ਪਟਿਆਲੇ 21 ਤਰੀਕ ਨੂੰ ਵੀ ਜੇ ਤੁਸੀਂ ਬਰਾਬਰ ਪ੍ਰੋਗਰਾਮ ਦੇ ਦੇਣ ਸਾਡਾ ਇੱਧਰ ਅਸਰ ਪੈ ਜਾਂਦਾ।
ਜੀ,
ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਮਗਰ ਮੂਹਰੇ ਕਰ ਲਿਆ ਕਰਾਂਗੇ।
ਹੂੰ
ਫਿਰ ਅਸੀਂ ਰੱਖ ਲਈ ਸੀ ਵੀ ਮਤਲਬ ਵੀ ਆਪਾਂ ਨੂੰ ਉੱਥੇ ਮੋਰਚਾ ਚੱਲਦਾ ਹੈ, ਸਾਡੀ ਤਾਂ ਪਹਿਲਾਂ ਦੀ ਰੱਖੀ ਹੋਈ ਸੀ ਪਿਛਲੀ ਮੀਟਿੰਗ 'ਚ ਵੀ ਆਪਾਂ ਨੂੰ ਉੱਥੇ ਕਰਨੀ ਚਾਹੀਦੀ ਹੈ ਢਾਣੇ।
ਜੀ, ਜੀ।
ਇਹਨਾਂ ਨੇ ਪਤਾ ਨਹੀਂ ਕਿਉਂ ਬਰਾਬਰ ਦੁਬਾਰੇ ਐਲਾਨ ਕਰਤਾ, ਮੈਨੂੰ ਤਾਂ ਆਪ ਨਹੀਂ ਸਮਝ ਆਈ।
ਤਾਂ ਉਦੋਂ ਤੋਂ ਸ਼ੁਰੂ ਤੋਂ ਬਿਆਨ ਆਉਣੇ ਉਹ ਸਾਥੀਆਂ ਦੇ ਕੋਲ ਹੀ ਨੇ ਸਾਰੇ, ਕਿ ਇਹ ਬਿਆਨ ਨਹੀਂ ਮੈਨੂੰ ਲੱਗਦਾ ਦੇਣੇ।
ਹੂੰ।
ਸਾਡੇ 100 ਮਤਭੇਦ ਰਹਿਣ, ਸਾਡੇ ਆਪ ਹੀ ਦੀ ਰਹਿਣ, ਸਰਕਾਰ ਨੂੰ ਕੋਈ ਬਿੱਲ ਨਹੀਂ ਦੇਣੀ ਚਾਹੀਦੀ ਸਾਰਿਆਂ ਨੂੰ।
ਨਹੀਂ ਕੋਟੜਾ ਜੀ, ਦੇਖੋ, ਤੁਹਾਨੂੰ ਲੱਗਦਾ ਕਿ 4 ਤਰੀਕ ਨੂੰ ਇਕੱਠ ਨਹੀਂ ਸੱਦਣਾ ਚਾਹੀਦਾ ਸੀ ਟੋਹਾਣੇ?
ਜਿਹੜੀ ਦੇਖੋ, ਚਲੋ ਇਹਨਾਂ ਦੀ ਮਰਜ਼ੀ ਹੈ।
ਭਾਵੇਂ ਦੋਹਾਂ ਜਥੇਬੰਦੀਆਂ ਨੇ ਮਹਾਪੰਚਾਇਤਾਂ ਸੱਦ ਲਈ ਹੈ, ਪਰ ਇਸ ਨਾਲ ਕਿਸਾਨ ਜਥੇਬੰਦੀਆਂ ਦੇ ਏਕੇ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ। ਹੁਣ ਵੇਖਣਾ ਹੋਵੇਗਾ ਇਸ ਨਾਲ ਕਿਸਾਨੀ ਮੋਰਚਾ ਮਜ਼ਬੂਤ ਹੁੰਦਾ ਹੈ ਜਾਂ ਕਮਜ਼ੋਰ। ਖਨੌਰੀ ਬਾਰਡਰ ਤੋਂ ਪੰਕਜ ਕਪਾਹੀ ਦੇ ਨਾਲ ਲੁਧਿਆਣਾ ਤੋਂ ਰਾਜਿੰਦਰ ਕੁਮਾਰ, News18।
ਉਧਰ ਸਰਕਾਰੀ ਡਾਕਟਰਾਂ ਦੀ ਟੀਮ ਦੇ ਵੱਲੋਂ ਡੱਲੇਵਾਲ ਦਾ ਚੈੱਕਅਪ ਕੀਤਾ ਗਿਆ। ਡੱਲੇਵਾਲ ਨੂੰ ਦਵਾਈਆਂ ਲੈਣ ਦੀ ਅਪੀਲ ਕੀਤੀ ਗਈ। ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਇਸ ਦੌਰਾਨ ਮੌਜੂਦ ਰਹੇ। ਟੈਸਟਾਂ ਦੇ ਲਈ ਡੱਲੇਵਾਲ ਦੇ ਬਲੱਡ ਸੈਂਪਲ ਲਏ ਗਏ, ਕਿਉਂਕਿ ਲਗਾਤਾਰ ਮਰਨ ਵਰਤ ਦੇ ਚੱਲਦਿਆਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਰਾਬ ਹੋ ਰਹੀ ਹੈ। ਹਰ ਰੋਜ਼ ਜਿਹੜੀ ਕਿ ਡਾਕਟਰਾਂ ਦੀ ਟੀਮ ਦੇ ਵੱਲੋਂ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ ਹੈ, ਲੋੜੀਂਦੇ ਜੋ ਕਿ ਟੈਸਟ ਕੀਤੇ ਜਾਂਦੇ ਨੇ, ਕਿਉਂਕਿ ਕਿਸਾਨ ਆਗੂ ਡੱਲੇਵਾਲ 40 ਦਿਨਾਂ ਤੋਂ ਜੋ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਇਸ ਦੇ ਵਿਚਾਲੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸਰਕਾਰੀ ਡਾਕਟਰਾਂ ਦੀ ਟੀਮ ਦੇ ਵੱਲੋਂ ਡੱਲੇਵਾਲ ਦਾ ਚੈੱਕਅਪ ਕੀਤਾ ਗਿਆ। ਡੱਲੇਵਾਲ ਨੂੰ ਦਵਾਈਆਂ ਲੈਣ ਦੀ ਵੀ ਅਪੀਲ ਕੀਤੀ। ਇਸ ਦੌਰਾਨ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਜੂਦ ਰਹੇ।
ਸਾਹਿਬ ਨੇ ਅੱਜ ਆਪਣੀ ਜਿਹੜੀਆਂ ਉਹਨਾਂ ਦੀ ਟੈਸਟ ਲਈ ਬਾਡੀ ਫਲੂਇਡਸ ਚਾਹੀਦੇ ਸੀ ਤੇ ECG ਕਰਨੀ ਸੀ, ਉਹਨਾਂ ਨੇ ਉਹਦੇ 'ਚ ਬੜੇ ਅੱਛੇ ਤਰੀਕੇ ਨਾਲ ਸਹਿਯੋਗ ਨਾਲ ਕੀਤੀ ਹੈ। ਤੇ ਇਹ ਗੱਲ ਬਾਰੇ ਵੀ ਜਦੋਂ ਉਹਨਾਂ ਨਾਲ ਡਾਕਟਰਾਂ ਦੀ ਟੀਮ ਨੇ ਗੱਲ ਕੀਤੀ ਹੈ, ਡਾਕਟਰਾਂ ਨੂੰ ਉਹਨਾਂ ਨੂੰ ਰੂਬਰੂ ਕਰਾਇਆ ਗਿਆ ਸੀ ਤੇ ਡੱਲੇਵਾਲ ਸਾਹਿਬ ਨੇ ਕਿਹਾ ਕਿ ਜਦੋਂ ਕੋਈ ਪਹਿਲਾਂ ਮੇਰੀਆਂ ਰਿਪੋਰਟਸ ਆਉਣ ਦਿਓ, ਫਿਰ ਦੇਖਦੇ ਹਾਂ ਕੀ ਕਰਨਾ।
ਦੇਖੋ, ਅਸੀਂ ਤਾਂ ਆਪਾਂ ਉਸੇ ਸਟੈਂਡ ਤੇ ਕਲੀਅਰ ਹਾਂ। ਅਸੀਂ ਕਹਿੰਦੇ ਹਾਂ ਭਾਰਤ ਸਰਕਾਰ ਸਾਡੀਆਂ ਮੰਗਾਂ ਲਾਗੂ ਕਰੇ, ਤਾਂ ਜੇ ਮੰਗਾਂ ਲਾਗੂ ਨਹੀਂ ਕਰਦੇ, ਮਰਨ ਵਰਤ ਦਾ ਕੋਈ ਇਹ ਡਰਾਮਾ ਨਹੀਂ, ਅਖੀਰੀ ਜੰਗ ਹੈ। ਡੱਲੇਵਾਲ ਸਾਹਿਬ ਇਹ ਕਹਿ ਚੁੱਕੇ ਨੇ, ਜਾਂ ਤਾਂ MSP guarantee ਕਾਨੂੰਨ ਬਣੂਗਾ ਜਾਂ ਮੇਰੀ ਜਿਹੜੀ ਸ਼ਹੀਦੀ ਹੈ ਇੱਥੇ ਹੀ ਖਨੌਰੀ ਬਾਰਡਰ ਤੇ ਜਾਊਗੀ। ਅਗਰ ਸ਼ਹੀਦੀ ਵੀ ਹੋ ਜਾਂਦੀ ਹੈ, ਮੋਰਚਾ ਐਵੇਂ ਜੇਕਰ ਚੜ੍ਹਦੀ ਕਲਾ ਰੱਖੂਗਾ ਤਾਂ ਲੜੀਵਾਰ ਜਿਹੜੇ ਆਗੂ ਆ ਸਾਡੇ ਉਹ ਬੈਠਦੇ ਰਹਿਣਗੇ। ਕੋਈ ਝਿਜਕ ਨਹੀਂ, ਕੋਈ ਰੌਲਾ ਨਹੀਂਗਾ। ਇਹ ਹੁਣ ਸਰਕਾਰ ਨਹੀਂ, ਕੋਈ ਦਵਾਈ ਨਹੀਂ ਲੈਣੀ, ਕੁਛ ਨਹੀਂ ਲੈਣਾ, ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਲਾਗੂ ਨਹੀਂ।
ਦਵਾਈਆਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ।
ਤਾਂ ਉਧਰ ਅੰਦੋਲਨਕਾਰੀ ਕਿਸਾਨਾਂ ਦਾ ਸੂਬੇ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸਮਰਥਨ ਕੀਤਾ ਹੈ ਤੇ ਕੇਂਦਰ ਨੂੰ ਗੱਲਬਾਤ ਕਰਕੇ ਸਾਰੇ ਮਸਲੇ ਹੱਲ ਕਰਨ ਦੀ ਨਸੀਹਤ ਦਿੱਤੀ ਹੈ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਮੋਰਚਾ ਜਾਰੀ ਹੈ। 10 ਮਹੀਨੇ ਦੇ ਵੱਧ ਸਮੇਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਤਾਂ ਉਧਰ ਮਰਨ ਵਰਤ ਰੱਖ ਕੇ ਸੰਘਰਸ਼ ਕਰ ਰਹੇ ਡੱਲੇਵਾਲ, ਪਰ ਇਸ ਦੇ ਬਾਵਜੂਦ ਕਿਸਾਨੀ ਮਸਲੇ ਉੱਥੇ ਦੇ ਉੱਥੇ ਹੀ ਖੜੇ ਨੇ। ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ ਸੂਬੇ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਕਿਸਾਨਾਂ ਦੇ ਸਮਰਥਨ 'ਚ ਨਿੱਤਰੇ ਤੇ ਕੇਂਦਰ ਸਰਕਾਰ ਨੂੰ ਨਸੀਹਤ ਦਿੰਦੇ ਹੋਏ ਕਿਹਾ ਕਿ ਗੱਲਬਾਤ ਦੇ ਨਾਲ ਕਿਸਾਨਾਂ ਦੇ ਸਾਰੇ ਮਸਲੇ ਹੱਲ ਕੀਤੇ ਜਾਣ, ਸਾਰੇ ਮਸਲਿਆਂ ਦਾ ਹੱਲ MSP ਹੈ।
ਸਾਨੂੰ ਸਹੀ ਕੀਮਤ ਨਹੀਂ ਮਿਲਦੀ ਤੇ ਖੱਜਲ ਖੁਆਰੀ ਹੁੰਦੀ ਹੈ। ਉਸ ਲਈ ਪਿੱਛੇ ਵੀ ਵੱਡਾ ਮੋਰਚਾ ਲੱਗਿਆ ਸੀ, ਪੰਜਾਬ ਦੇ ਲੋਕਾਂ ਨੇ ਅਗਵਾਈ ਕੀਤੀ, ਦੇਸ਼ ਵਾਸੀਆਂ ਨੇ ਉਹਦਾ ਸਾਥ ਦਿੱਤਾ ਔਰ ਉਹ ਮੰਗਾਂ ਵਿਚਾਲੇ ਛੱਡ ਦਿੱਤੀਆਂ। ਸੈਂਟਰ ਗਵਰਨਮੈਂਟ ਨੇ ਇੱਕ ਵਾਰੀ ਕਹਿਤਾ ਵੀ ਹਾਂ ਕਰਾਂਗੇ, ਉਸੇ ਲਈ ਦੁਬਾਰਾ ਵੀ ਇਹੀ ਹੁਣ ਜਿਹੜਾ ਜੇ ਮੈਂ ਕਹਾਂ ਸਾਡੀ MSP ਤੋਂ ਬਿਨਾਂ ਗੱਲ ਕਿਤੇ ਰੁਕਦੀ ਨਹੀਂ। ਸਾਰੀ ਗੱਲ ਦਾ ਹੱਲ MSP ਹੈ।
ਖੇਤੀਬਾੜੀ ਮੰਤਰੀ ਨੇ ਕੇਂਦਰ ਨੂੰ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਨੂੰ ਵੀ ਕਿਹਾ ਤਾਂ ਜੋ ਪੰਜਾਬ ਸਣੇ ਦੇਸ਼ ਭਰ ਦੇ ਕਿਸਾਨਾਂ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣ। ਉਹਨਾਂ ਨੇ ਕੇਂਦਰ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਖੁੱਲ੍ਹਾ ਦਿਲ ਰੱਖਣ ਦੀ ਨਸੀਹਤ ਵੀ ਦਿੱਤੀ।
ਪੂਰਾ ਹੀ ਦੁੱਖ ਹੀ ਤੋੜਨਾ ਹੈ ਤਾਂ ਸਵਾਮੀਨਾਥਨ ਦੀ ਰਿਪੋਰਟ ਆ ਜਿਹੜੀ ਉਹ ਲਾਗੂ ਕਰ ਦੇਣ। ਤੋ ਪੰਜਾਬ ਦਾ ਕਿਸਾਨ ਨਹੀਂ, ਹਿੰਦੁਸਤਾਨ ਦਾ ਕਿਸਾਨ ਇਸ ਦੇਸ਼ ਲਈ ਕਰ ਰਿਹਾ ਔਰ ਵੱਡੇ ਵੱਡੇ ਘਰਾਣਿਆਂ ਨੂੰ ਹੋਰਾਂ ਨੂੰ ਬਹੁਤ ਸਾਰੀਆਂ ਛੋਟਾਂ ਦਿੱਤੀਆਂ ਜਾਂਦੀਆਂ ਤੇ ਸਾਨੂੰ ਆਪਣੀ ਜਿਹੜੀ ਪਾਲੀ ਹੋਈ ਫਸਲ ਤੇ ਉਹਦਾ ਮੁੱਲ ਦੇਣ ਤੋਂ ਆਨਾਕਾਨੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕੀਤੀਆਂ ਜਾਂਦੀਆਂ? ਹੁਣ ਵੀ ਜੇ ਗੱਲਬਾਤ ਲਈ ਸੈਂਟਰ ਨੂੰ ਖੁੱਲ੍ਹਾ ਦਿਲ ਰੱਖਣਾ ਚਾਹੀਦਾ, ਖੇਤੀਬਾੜੀ ਮੰਤਰੀ ਸਾਹਿਬ ਆਉਣ ਔਰ ਚਾਹੇ ਹੋਮ ਮਿਨਿਸਟਰ ਜਾਂ ਪ੍ਰਧਾਨ ਮੰਤਰੀ ਗੱਲ ਕਰਨ। ਜਿੰਨਾ ਇਸ ਨੂੰ ਲਮਕਾਇਆ ਜਾਂਦਾ ਉਹਦੇ ਨਾਲ ਸਾਡੇ ਦੇਸ਼ ਦਾ ਨੁਕਸਾਨ ਹੁੰਦਾ, ਕਿਸਾਨ ਦਾ ਤਾਂ ਹੋ ਹੀ ਰਿਹਾ।
ਉਧਰ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸੂਬਾ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਖੜਨ ਦੀ ਗੱਲ ਕਹੀ ਤੇ ਕਿਹਾ ਕਿ ਜੇ ਸੁਪਰੀਮ ਕੋਰਟ ਪੰਜਾਬ ਦੇ ਨਾਲ ਨਾਲ ਕੇਂਦਰ ਨੂੰ ਵੀ ਤਾੜਨਾ ਕਰੇ ਤਾਂ ਮਸਲਾ ਜਲਦ ਹੱਲ ਹੋ ਸਕਦਾ ਹੈ।
ਮੇਰੀ ਸੁਪਰੀਮ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਤਾੜਨਾ ਜਾਂ ਜੋ ਬਾਰ-ਬਾਰ ਪੰਜਾਬ ਵਾਲੇ ਪਾਸੇ ਕੀਤੀ ਜਾ ਰਹੀ ਹੈ, ਉਹ ਥੋੜ੍ਹੀ ਜਿਹੀ ਕੇਂਦਰ ਵਾਲੇ ਪਾਸੇ ਵੀ ਕੀਤੀ ਜਾਵੇ ਤੇ ਮਸਲਾ ਸੌਖਾ ਹੀ ਹੱਲ ਹੋ ਸਕਦਾ।
ਫਰਵਰੀ ਤੋਂ ਚੱਲ ਰਹੇ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਦੇ ਵਿੱਚ ਕੇਂਦਰ ਦੀ ਕਿਸਾਨਾਂ ਦੇ ਨਾਲ ਗੱਲਬਾਤ ਹੋਈ, ਪਰ ਪਿਛਲੇ ਲੰਬੇ ਸਮੇਂ ਤੋਂ ਇਹ ਗੇੜ ਰੁਕਿਆ ਹੋਇਆ ਹੈ। ਬੇਸ਼ੱਕ ਮੁੱਖ ਮੰਤਰੀ ਮਾਨ ਅਤੇ ਕੈਬਨਿਟ ਮੰਤਰੀ ਗੱਲਬਾਤ ਸ਼ੁਰੂ ਕਰਨ ਤੇ ਜ਼ੋਰ ਦੇ ਰਹੇ ਨੇ, ਪਰ ਦੇਖਣਾ ਹੋਵੇਗਾ ਕਿ ਬੈਠਕ ਦਾ ਸੱਦਾ ਆਉਂਦਾ ਕਦੋਂ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਤੇ ਸੰਗਰੂਰ ਤੋਂ ਚਰਨਜੀਤ ਕੌਸ਼ਲ, News18 Punjab.
ਰੁਖ ਕਰਾਂਗੇ ਅਗਲੀ ਖਬਰ ਦਾ। ਨਦੀਆਂ ਨੂੰ ਜੋੜਨ ਵਾਲੀ ਯੋਜਨਾ ਦਾ ਵਿਰੋਧ ਕੀਤਾ ਜਾ ਰਿਹਾ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵਿਰੋਧ ਕੀਤਾ ਹੈ। ਅਜਿਹੇ ਉਪਰਾਲੇ ਕੁਦਰਤ ਦੇ ਨਾਲ ਸਿੱਧੀ ਛੇੜਛਾੜ ਹੈ। ਸੰਧਵਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮਾਨਸੂਨ ਦਾ ਚੱਕਰ ਵੀ ਪ੍ਰਭਾਵਿਤ ਹੋ ਸਕਦਾ ਹੈ, ਪਾਣੀ ਨੂੰ ਮੁੜ ਵਰਤੋਂਯੋਗ ਬਣਾਉਣ ਤੇ ਧਿਆਨ ਦੇਣ ਦੀ ਲੋੜ ਹੈ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 25 ਦਸੰਬਰ ਨੂੰ ਮੱਧ ਪ੍ਰਦੇਸ਼ ਦੇ ਵਿੱਚ ਨਦੀਆਂ ਨੂੰ ਜੋੜਨ ਦੀ ਯੋਜਨਾ ਸ਼ੁਰੂ ਕੀਤੀ ਸੀ। ਇਸ ਯੋਜਨਾ ਦੇ ਰਾਹੀਂ ਦੇਸ਼ ਦੀਆਂ ਨਦੀਆਂ ਨੂੰ ਆਪਸ ਦੇ ਵਿੱਚ ਜੋੜੇ ਜਾਣ ਦਾ ਟੀਚਾ ਤਾਂ ਜੋ ਪਾਣੀ ਦੀ ਠੀਕ ਵਰਤੋਂ ਹੋ ਸਕੇ, ਜਿੱਥੇ ਵੱਧ ਪਾਣੀ ਹੈ ਉਸ ਨੂੰ ਘੱਟ ਪਾਣੀ ਵਾਲੇ ਹਿੱਸਿਆਂ ਤੱਕ ਪਹੁੰਚਾਇਆ ਜਾ ਸਕੇ। ਪਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਦਾ ਵਿਰੋਧ ਕਰਦੇ ਇਸ ਯੋਜਨਾ ਨੂੰ ਕੁਦਰਤ ਦੇ ਨਾਲ ਛੇੜਛਾੜ ਕਰਾਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਕੇਂਦਰ ਸਰਕਾਰ ਦੇ ਵੱਲੋਂ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜਾਰੀ ਕੀਤਾ ਹੈ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਗਾਈਡਲਾਈਨਜ਼ ਹੋਣਗੀਆਂ। ਸੋਸ਼ਲ ਮੀਡੀਆ ਤੇ ਅਕਾਊਂਟ ਦੇ ਲਈ ਮਾਪਿਆਂ ਦੀ ਮਨਜ਼ੂਰੀ ਜ਼ਰੂਰੀ ਹੋਵੇਗੀ। ਮਾਪਿਆਂ ਦੀ ਮਨਜ਼ੂਰੀ ਦੇ ਬਿਨਾਂ ਅਕਾਊਂਟ ਨਹੀਂ ਬਣ ਸਕੇਗਾ। ਸਰਕਾਰ ਨੇ 18 ਫਰਵਰੀ ਤੱਕ ਡਰਾਫਟ ਦੇ ਸੁਝਾਅ ਮੰਗੇ ਨੇ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚਰਚਾ ਦਾ ਵਿਸ਼ਾ ਹੈ। ਹਾਲ ਹੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਆਸਟ੍ਰੇਲੀਆ ਦੇ ਵਿੱਚ ਇਸ ਤਰੀਕੇ ਦਾ ਕਾਨੂੰਨ ਉੱਥੋਂ ਦੀ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਕਿ 18 ਸਾਲ ਤੱਕ ਦੇ ਬੱਚੇ ਜਿਹੜੇ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟ ਨਹੀਂ ਬਣਾ ਸਕਣਗੇ। ਤਾਂ ਕਿਤੇ ਨਾ ਕਿਤੇ ਉਸੇ ਤਰਜ਼ ਤੇ ਹੁਣ ਭਾਰਤ ਸਰਕਾਰ ਦੇ ਵੱਲੋਂ ਇਸੇ ਤੇ ਜਿਹੜਾ ਕਿ ਵਿਚਾਰ ਕੀਤਾ ਜਾ ਰਿਹਾ ਹੈ ਕਿ ਕੇਂਦਰ ਨੇ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜਾਰੀ ਕੀਤਾ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ, ਜੋ ਕਿ ਗਾਈਡਲਾਈਨਸ ਹੋਣਗੀਆਂ ਇਸ ਦੇ ਵਿੱਚ ਸੋਸ਼ਲ ਮੀਡੀਆ ਤੇ ਅਕਾਊਂਟ ਦੇ ਲਈ ਮਾਪਿਆਂ ਦੀ ਮਨਜ਼ੂਰੀ ਜ਼ਰੂਰੀ ਹੋਵੇਗੀ, ਕਿਉਂਕਿ ਵੱਖ-ਵੱਖ ਮਾਹਿਰਾਂ ਦਾ ਮੰਨਣਾ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ, ਨਾਬਾਲਗ ਬੱਚੇ ਨੇ, ਜੇਕਰ ਜਿਸ ਤਰੀਕੇ ਦਾ ਕੰਟੈਂਟ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਆਉਂਦਾ ਹੈ ਤੇ ਉਸ ਦਾ ਉਹਨਾਂ ਦੀ ਮਾਨਸਿਕਤਾ ਤੇ ਉਹਨਾਂ ਦੇ ਪਰਸਨੈਲਿਟੀ ਤੇ ਕਿਸ ਤਰੀਕੇ ਦਾ ਅਸਰ ਪੈਂਦਾ, ਉਹ ਵੀ ਆਪਣੇ ਆਪ ਦੇ ਵਿੱਚ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ। ਤੇ ਇਸ ਨੂੰ ਲੈ ਕੇ ਹੁਣ ਕੇਂਦਰ ਦੇ ਵੱਲੋਂ ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਜਾਰੀ ਕੀਤਾ। ਰੁਖ ਕਰਾਂਗੇ ਅਗਲੀ ਖਬਰ ਦਾ। ਡਾਕਟਰ ਮਨਮੋਹਨ ਸਿੰਘ ਲਈ ਅਕਾਲੀ ਦਲ ਅਖੰਡ ਪਾਠ ਸਾਹਿਬ ਰਖਵਾਵੇਗਾ। ਹਰਮੰਦਰ ਸਾਹਿਬ ਦੇ ਵਿੱਚ ਡਾਕਟਰ ਸਿੰਘ ਦੀ ਇਹ ਪਾਠ ਰਖਵਾਏ ਜਾਣਗੇ। ਅਕਾਲੀ ਦਲ ਨੇ ਡਾਕਟਰ ਸਿੰਘ ਦੀ ਪਤਨੀ ਨੂੰ ਆਪਣੀ ਇੱਛਾ ਦੱਸੀ ਹੈ। ਹਰਸਿਮਰਤ ਕੌਰ ਬਾਦਲ ਨੇ ਮਿਲ ਕੇ ਅਕਾਲੀ ਦਲ ਦੀ ਇਹ ਇੱਛਾ ਦੱਸੀ ਹੈ। ਅਕਾਲੀ ਦਲ ਨੇ ਐਸਜੀਪੀਸੀ ਨੂੰ ਵੀ ਅਪੀਲ ਕੀਤੀ ਹੈ ਕਿ ਸਿੱਖ ਮਿਊਜ਼ੀਅਮ ਦੇ ਵਿੱਚ ਡਾਕਟਰ ਸਿੰਘ ਦੀ ਤਸਵੀਰ ਲਗਾਈ ਜਾਵੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਕਿ ਐਸਜੀਪੀਸੀ ਦੀ ਹੋਂਦ ਦੇ ਲਈ ਡਾਕਟਰ ਸਿੰਘ ਦੇ ਪਿਤਾ ਜੇਲ੍ਹ ਗਏ ਸਨ। ਡਾਕਟਰ ਸਿੰਘ ਨੇ ਦੁਨੀਆ ਦੇ ਵਿੱਚ ਸਿੱਖਾਂ ਦਾ ਮਾਣ ਵਧਾਇਆ ਤੇ ਇਸ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਰਮੰਦਰ ਸਾਹਿਬ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੇ ਲਈ ਪਾਠ ਰਖਵਾਇਆ ਜਾਵੇਗਾ। ਇਸ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਡਾਕਟਰ ਸਿੰਘ ਦੀ ਪਤਨੀ ਅੱਗੇ ਆਪਣੀ ਇੱਛਾ ਜਤਾਈ ਗਈ। ਤਾਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਨਾਲ ਜੁੜੀ ਹੋਈ ਇਹ ਖਬਰ ਹੈ। ਡਾਕਟਰ ਮਨਮੋਹਨ ਸਿੰਘ ਦਿੱਲੀ ਅਕਾਲੀ ਦਲ ਦੇ ਵੱਲੋਂ ਅਖੰਡ ਪਾਠ ਰਖਵਾਇਆ ਜਾਵੇਗਾ। ਹਰਮੰਦਰ ਸਾਹਿਬ ਦੇ ਵਿੱਚ ਡਾਕਟਰ ਸਿੰਘ ਦੇ ਲਈ ਪਾਠ ਰਖਵਾਏ ਜਾਣਗੇ। ਅਕਾਲੀ ਦਲ ਨੇ ਡਾਕਟਰ ਸਿੰਘ ਦੀ ਪਤਨੀ ਨੂੰ ਆਪਣੀ ਇੱਛਾ ਜਤਾਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹਰਸਿਮਰਤ ਕੌਰ ਬਾਦਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਕਿ ਡਾਕਟਰ ਮਨਮੋਹਨ ਸਿੰਘ ਦੇ ਧਰਮ ਪਤਨੀ ਦੇ ਨਾਲ ਮੁਲਾਕਾਤ ਕੀਤੀ ਗਈ, ਉਹਨਾਂ ਦੇ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਨਾਲ ਹੀ ਅਕਾਲੀ ਦਲ ਦੀ ਇੱਛਾ ਬਾਰੇ ਵੀ ਜਿਹੜਾ ਕਿ ਪਰਿਵਾਰ ਨੂੰ ਜਾਣੂ ਕਰਵਾਇਆ ਗਿਆ। ਹਾਲਾਂਕਿ ਇਹ ਜ਼ਰੂਰ ਕਿਹਾ ਗਿਆ ਕਿ ਐਸਜੀਪੀਸੀ ਨਾਲ ਵੀ ਗੱਲ ਕੀਤੀ ਜਾਵੇਗੀ, ਪਰਿਵਾਰ ਦੇ ਅੱਗੇ ਵੀ ਇੱਛਾ ਰੱਖੀ ਗਈ ਹੈ ਤੇ ਅਜੇ ਉਸ ਤੋਂ ਬਾਅਦ ਚ ਗੱਲਬਾਤ ਤੋਂ ਬਾਅਦ ਚ ਜਿਹੜੀਆਂ ਕਿ ਤਰੀਕਾਂ ਦਾ ਵੀ ਐਲਾਨ ਕੀਤਾ ਜਾਵੇਗਾ, ਤਰੀਕਾਂ ਬਾਰੇ ਜਾਣਕਾਰੀ ਕੀਤੀ ਜਾਵੇਗੀ ਕਿ ਕਦੋਂ ਅਖੰਡ ਪਾਠ ਸਾਹਿਬ ਇਹ ਰਖਵਾਏ ਜਾਣਗੇ, ਕਦੋਂ ਭੋਗ ਪਾਏ ਜਾਣਗੇ।